ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਊਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮੋਗਾ, ਜ਼ਿਲ੍ਹਾ ਮੋਗਾ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਰਾਤ ਵੇਲੇ ਨਾਜਾਇਜ਼ Mining ਕਰ ਰਹੇ ਵਿਅਕਤੀਆਂ ਦੇ ਉੱਤੇ ਪੁਲਿਸ ਵੱਲੋਂ ਰੇਡ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ, ਜਦਕਿ 3-4 ਹਨੇਰੇ ਦਾ ਫਾਇਦਾ ਉਠਾ ਕੇ ਭੱਜਣ ਵਿੱਚ ਕਾਮਯਾਬ ਹੋ ਗਏ। ਪੁਲਿਸ ਵੱਲੋਂ ਇੱਕ JCB, ਇੱਕ ਰੇਤ ਨਾਲ ਭਰੀ ਟਰੈਕਟਰ ਟਰਾਲੀ ਅਤੇ ਦੋ ਖਾਲੀ ਟਰਾਲੀਆਂ ਆਪਣੇ ਕਬਜ਼ੇ ਵਿੱਚ ਲਈਆਂ ਗਈਆਂ। ਦੱਸ ਦੇਈਏ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਗੈਰ ਕਾਨੂੰਨੀ Mining ਉੱਤੇ ਪਾਬੰਦੀ ਲਗਾਈ ਗਈ ਹੈ ਅਤੇ ਗੈਰ ਕਾਨੂੰਨੀ Mining ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬੀਤੀ ਰਾਤ ਗਸ਼ਤ ਕਰ ਰਹੀ ਮੋਗਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਪਿੰਡ ਮੰਗੇਵਾਲਾ ਨੇੜੇ ਖੇਤਾਂ ਵਿੱਚ JCB ਰਾਹੀਂ ਗੈਰ ਕਾਨੂੰਨੀ Mining ਕੀਤੀ ਜਾ ਰਹੀ ਹੈ। ਪੁਲਿਸ ਪਾਰਟੀ ਨੇ ਤੁਰੰਤ ਕਾਰਵਾਈ ਕਰਦਿਆਂ ਰਾਤ 1 ਵਜੇ ਮੋਗਾ ਦੇ ਪਿੰਡ ਮੰਗੇਵਾਲਾ ਨੇੜੇ ਖੇਤਾਂ ਵਿੱਚ ਛਾਪਾ ਮਾਰਿਆ। ਉੱਥੇ Mining ਚੱਲ ਰਹੀ ਸੀ ਅਤੇ ਇਸ ਦੌਰਾਨ ਇੱਕ ਵਿਅਕਤੀ ਪੁਲਿਸ ਦੇ ਹੱਥੇ ਚੜ੍ਹ ਗਿਆ ਤੇ 3-4 ਹਨੇਰੇ ਦਾ ਫਾਇਦਾ ਉਠਾ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਪੁਲਿਸ ਨੇ ਰੇਤ ਨਾਲ ਭਰੀ ਇੱਕ ਟਰੈਕਟਰ ਟਰਾਲੀ ਅਤੇ ਦੋ ਖਾਲੀ ਟਰੈਕਟਰ ਟਰਾਲੀਆਂ ਅਤੇ ਇੱਕ JCB ਆਪਣੇ ਕਬਜ਼ੇ ਵਿੱਚ ਲੈ ਲਈ ਅਤੇ ਮਾਮਲਾ ਦਰਜ ਕਰਨ ਤੋਂ ਬਾਅਦ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪੰਜਾਬ ਸਰਕਾਰ, ਮਾਨਯੋਗ DGP ਸਾਹਿਬ ਅਤੇ ਸ਼੍ਰੀ ਅਜੇ ਗਾਂਧੀ IPS, SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਮਾੜੇ ਅਨਸਰਾਂ ਖਿਲਾਫ ਅਤੇ ਨਜਾਇਜ਼ Mining ਕਰਨ ਵਾਲਿਆਂ ਦੇ ਖਿਲਾਫ ਮਿਤੀ 18 ਮਿਤੀ 20/8/25 ਨੂੰ ਐਸਆਈ ਸਮਰਾਜ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦਾ ਰਵਾਨਾ ਸੀ, ਜਿੱਥੇ ਪਿੰਡ ਮੰਗੇਵਾਲਾ ਉਹਨਾਂ ਨੂੰ ਇਤਲਾਹ ਮਿਲੀ ਵੀ ਮੰਗੇਵਾਲਾ ਦੇ ਖੇਤਾਂ ਵਿੱਚ ਨਜਾਇਜ਼ Mining ਚੱਲ ਰਹੀ ਹੈ, ਜਿੱਥੇ ਮੌਕੇ 'ਤੇ ਪੁੱਜ ਕੇ ਐਸਆਈ ਸਮਰਾਜ ਅਤੇ ਪੁਲਿਸ ਪਾਰਟੀ ਨੇ 3 ਟਰੈਕਟਰ ਟਰਾਲੀਆਂ ਅਤੇ ਇੱਕ ਦੋਸ਼ੀ ਮੌਕੇ 'ਤੇ ਗ੍ਰਿਫਤਾਰ ਕੀਤਾ ਅਤੇ ਇੱਕ JCB ਕਬਜ਼ਾ ਪੁਲਿਸ 'ਚ ਲਈ ਗਈ ਸੀ। ਆਰੋਪੀ 2-3 ਜਣੇ ਸੀ, ਕਿਉਂਕਿ ਹਨੇਰਾ ਹੋਣ ਕਰਕੇ 12:30 1 ਵਜੇ ਦਾ ਟਾਈਮ ਸੀਗਾ ਅਤੇ ਆਸੇ ਪਾਸੇ ਝੋਨੇ ਦਾ ਹੋਣ ਕਰਕੇ ਅਤੇ ਹਨੇਰੇ ਦਾ ਫਾਇਦਾ ਉਠਾਉਂਦੇ ਮੌਕੇ ਤੋਂ ਭੱਜ ਗਏ ਸੀਗੇ। ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ। ਰੇਤਾ ਦੀ ਇੱਕ ਟਰਾਲੀ ਸੀ ਅਤੇ ਜਿਹੜੇ ਦੋ ਉੱਥੇ ਖੜ੍ਹੀਆਂ ਖੱਡੇ ਵਿੱਚ, ਜੋ ਕਿ JCB ਭਰਨ ਦੀ ਤਿਆਰੀ ਵਿੱਚ ਸੀਗੇ। ਜਦੋਂ ਉਹਨਾਂ ਨੇ ਪੁਲਿਸ ਦੀਆਂ ਗੱਡੀਆਂ ਦੇਖੀਆਂ ਅਤੇ ਉਦੋਂ ਮਤਲਬ ਮੌਕੇ ਤੋਂ ਭੱਜ ਗਏ।
ਸਰ, ਇਹ ਪਤਾ ਲੱਗ ਸਕਿਆ ਵੀ Mining ਕਦੋਂ ਤੋਂ ਚੱਲ ਰਹੀ ਹੈ ਉੱਥੇ?
ਸਾਨੂੰ ਤਾਂ ਉਸੇ ਦਿਨ ਹੀ ਇਹਨਾਂ ਨੂੰ ਇਤਲਾਹ ਮਿਲੀ ਸੀਗੀ। ਉਦੋਂ ਪਹਿਲਾਂ ਵੀ ਇੱਕ ਦੋ ਰੇਡ ਕੀਤੀ ਗਈ ਸੀ, Mining ਵਗੈਰਾ ਨਹੀਂ ਚੱਲ ਰਹੀ ਸੀਗੀ। ਸਾਨੂੰ ਜਿੱਥੇ ਵੀ ਕੋਈ ਇਤਲਾਹ ਮਿਲਦੀ ਹੈ ਵੀ ਕੋਈ ਖੇਤਾਂ ਵਿੱਚ ਜਾਂ ਕਿਤੇ ਹੋਰ ਵੀ ਨਜਾਇਜ਼ Mining ਕੀਤੀ ਜਾ ਰਹੀ ਹੈ, ਉਸ 'ਤੇ ਪੰਜਾਬ ਸਰਕਾਰ ਜੀ ਦੇ ਵੱਲੋਂ ਜੋ ਹਦਾਇਤਾਂ ਅਤੇ ਮਾਣਯੋਗ SSP ਸਾਹਿਬ ਸ਼੍ਰੀ ਅਜੇ ਗਾਂਧੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਪੰਜਾਬ ਸਰਕਾਰ ਮਾਣਯੋਗ DGP ਸਾਹਿਬ ਅਤੇ ਸ਼੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਮਾੜੇ ਅਨਸਰਾਂ ਖਿਲਾਫ ਅਤੇ ਨਜਾਇਜ਼ Mining ਕਰਨ ਵਾਲਿਆਂ ਦੇ ਖਿਲਾਫ ਮਿਤੀ 20/8/25 ਨੂੰ ਐਸਆਈ ਸਮਰਾਜ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦਾ ਰਵਾਨਾ ਸੀ, ਜਿੱਥੇ ਪਿੰਡ ਮੰਗੇਵਾਲਾ ਉਹਨਾਂ ਨੂੰ ਇਤਲਾਹ ਮਿਲੀ ਵੀ ਮੰਗੇਵਾਲਾ ਦੇ ਖੇਤਾਂ ਵਿੱਚ ਨਜਾਇਜ਼ Mining ਚੱਲ ਰਹੀ ਹੈ, ਜਿੱਥੇ ਮੌਕੇ 'ਤੇ ਪੁੱਜ ਕੇ ਐਸਆਈ ਸਮਰਾਜ ਅਤੇ ਪੁਲਿਸ ਪਾਰਟੀ ਨੇ 3 ਟਰੈਕਟਰ ਟਰਾਲੀਆਂ ਅਤੇ ਇੱਕ ਦੋਸ਼ੀ ਮੌਕੇ 'ਤੇ ਗ੍ਰਿਫਤਾਰ ਕੀਤਾ ਅਤੇ ਇੱਕ JCB ਕਬਜ਼ਾ ਪੁਲਿਸ 'ਚ ਲਈ ਗਈ ਸੀ। ਆਰੋਪੀ 2-3 ਜਣੇ ਸੀ, ਕਿਉਂਕਿ ਹਨੇਰਾ ਹੋਣ ਕਰਕੇ 12:30 1 ਵਜੇ ਦਾ ਟਾਈਮ ਸੀਗਾ ਅਤੇ ਆਸੇ ਪਾਸੇ ਝੋਨੇ ਦਾ ਹੋਣ ਕਰਕੇ ਅਤੇ ਹਨੇਰੇ ਦਾ ਫਾਇਦਾ ਉਠਾਉਂਦੇ ਮੌਕੇ ਤੋਂ ਭੱਜ ਗਏ ਸੀਗੇ। ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ। ਰੇਤਾ ਦੀ ਇੱਕ ਟਰਾਲੀ ਸੀ ਅਤੇ ਜਿਹੜੇ ਦੋ ਉੱਥੇ ਖੜ੍ਹੀਆਂ ਖੱਡੇ ਵਿੱਚ, ਜੋ ਕਿ JCB ਭਰਨ ਦੀ ਤਿਆਰੀ ਵਿੱਚ ਸੀਗੇ। ਜਦੋਂ ਉਹਨਾਂ ਨੇ ਪੁਲਿਸ ਦੀਆਂ ਗੱਡੀਆਂ ਦੇਖੀਆਂ ਅਤੇ ਉਦੋਂ ਮਤਲਬ ਮੌਕੇ ਤੋਂ ਭੱਜ ਗਏ।
ਸਰ, ਇਹ ਪਤਾ ਲੱਗ ਸਕਿਆ ਵੀ Mining ਕਦੋਂ ਤੋਂ ਚੱਲ ਰਹੀ ਹੈ ਉੱਥੇ?
ਸਾਨੂੰ ਤਾਂ ਉਸੇ ਦਿਨ ਹੀ ਇਹਨਾਂ ਨੂੰ ਇਤਲਾਹ ਮਿਲੀ ਸੀਗੀ। ਉਦੋਂ ਪਹਿਲਾਂ ਵੀ ਇੱਕ ਦੋ ਰੇਡ ਕੀਤੀ ਗਈ ਸੀ, Mining ਵਗੈਰਾ ਨਹੀਂ ਚੱਲ ਰਹੀ ਸੀਗੀ। ਸਾਨੂੰ ਜਿੱਥੇ ਵੀ ਕੋਈ ਇਤਲਾਹ ਮਿਲਦੀ ਹੈ ਵੀ ਕੋਈ ਖੇਤਾਂ ਵਿੱਚ ਜਾਂ ਕਿਤੇ ਹੋਰ ਵੀ ਨਜਾਇਜ਼ Mining ਕੀਤੀ ਜਾ ਰਹੀ ਹੈ, ਉਸ 'ਤੇ ਪੰਜਾਬ ਸਰਕਾਰ ਜੀ ਦੇ ਵੱਲੋਂ ਜੋ ਹਦਾਇਤਾਂ ਅਤੇ ਮਾਣਯੋਗ SSP ਸਾਹਿਬ ਸ਼੍ਰੀ ਅਜੇ ਗਾਂਧੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਪੰਜਾਬ ਸਰਕਾਰ ਮਾਣਯੋਗ DGP ਸਾਹਿਬ ਅਤੇ ਸ਼੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਮਾੜੇ ਅਨਸਰਾਂ ਖਿਲਾਫ ਅਤੇ ਨਜਾਇਜ਼ Mining ਕਰਨ ਵਾਲਿਆਂ ਦੇ ਖਿਲਾਫ ਮਿਤੀ ਮਿਤੀ 20/8/25 ਨੂੰ ਐਸਆਈ ਸਮਰਾਜ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦਾ ਰਵਾਨਾ ਸੀ, ਜਿੱਥੇ ਪਿੰਡ ਮੰਗੇਵਾਲਾ ਉਹਨਾਂ ਨੂੰ ਇਤਲਾਹ ਮਿਲੀ ਵੀ ਮੰਗੇਵਾਲਾ ਦੇ ਖੇਤਾਂ ਵਿੱਚ ਨਜਾਇਜ਼ Mining ਚੱਲ ਰਹੀ ਹੈ, ਜਿੱਥੇ ਮੌਕੇ 'ਤੇ ਪੁੱਜ ਕੇ ਐਸਆਈ ਸਮਰਾਜ ਅਤੇ ਪੁਲਿਸ ਪਾਰਟੀ ਨੇ 3 ਟਰੈਕਟਰ ਟਰਾਲੀਆਂ ਅਤੇ ਇੱਕ ਦੋਸ਼ੀ ਮੌਕੇ 'ਤੇ ਗ੍ਰਿਫਤਾਰ ਕੀਤਾ ਅਤੇ ਇੱਕ JCB ਕਬਜ਼ਾ ਪੁਲਿਸ 'ਚ ਲਈ ਗਈ ਸੀ। ਆਰੋਪੀ 2-3 ਜਣੇ ਸੀ, ਕਿਉਂਕਿ ਹਨੇਰਾ ਹੋਣ ਕਰਕੇ 12:30 1 ਵਜੇ ਦਾ ਟਾਈਮ ਸੀਗਾ ਅਤੇ ਆਸੇ ਪਾਸੇ ਝੋਨੇ ਦਾ ਹੋਣ ਕਰਕੇ ਅਤੇ ਹਨੇਰੇ ਦਾ ਫਾਇਦਾ ਉਠਾਉਂਦੇ ਮੌਕੇ ਤੋਂ ਭੱਜ ਗਏ ਸੀਗੇ। ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ। ਰੇਤਾ ਦੀ ਇੱਕ ਟਰਾਲੀ ਸੀ ਅਤੇ ਜਿਹੜੇ ਦੋ ਉੱਥੇ ਖੜ੍ਹੀਆਂ ਖੱਡੇ ਵਿੱਚ, ਜੋ ਕਿ JCB ਭਰਨ ਦੀ ਤਿਆਰੀ ਵਿੱਚ ਸੀਗੇ। ਜਦੋਂ ਉਹਨਾਂ ਨੇ ਪੁਲਿਸ ਦੀਆਂ ਗੱਡੀਆਂ ਦੇਖੀਆਂ ਅਤੇ ਉਦੋਂ ਮਤਲਬ ਮੌਕੇ ਤੋਂ ਭੱਜ ਗਏ।
ਸਰ, ਇਹ ਪਤਾ ਲੱਗ ਸਕਿਆ ਵੀ Mining ਕਦੋਂ ਤੋਂ ਚੱਲ ਰਹੀ ਹੈ ਉੱਥੇ?
ਸਾਨੂੰ ਤਾਂ ਉਸੇ ਦਿਨ ਹੀ ਇਹਨਾਂ ਨੂੰ ਇਤਲਾਹ ਮਿਲੀ ਸੀਗੀ। ਉਦੋਂ ਪਹਿਲਾਂ ਵੀ ਇੱਕ ਦੋ ਰੇਡ ਕੀਤੀ ਗਈ ਸੀ, Mining ਵਗੈਰਾ ਨਹੀਂ ਚੱਲ ਰਹੀ ਸੀਗੀ। ਸਾਨੂੰ ਜਿੱਥੇ ਵੀ ਕੋਈ ਇਤਲਾਹ ਮਿਲਦੀ ਹੈ ਵੀ ਕੋਈ ਖੇਤਾਂ ਵਿੱਚ ਜਾਂ ਕਿਤੇ ਹੋਰ ਵੀ ਨਜਾਇਜ਼ Mining ਕੀਤੀ ਜਾ ਰਹੀ ਹੈ, ਉਸ 'ਤੇ ਪੰਜਾਬ ਸਰਕਾਰ ਜੀ ਦੇ ਵੱਲੋਂ ਜੋ ਹਦਾਇਤਾਂ ਅਤੇ ਮਾਣਯੋਗ SSP ਸਾਹਿਬ ਸ਼੍ਰੀ ਅਜੇ ਗਾਂਧੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਪੰਜਾਬ ਸਰਕਾਰ ਮਾਣਯੋਗ DGP ਸਾਹਿਬ ਅਤੇ ਸ਼੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਮਾੜੇ ਅਨਸਰਾਂ ਖਿਲਾਫ ਅਤੇ ਨਜਾਇਜ਼ Mining ਕਰਨ ਵਾਲਿਆਂ ਦੇ ਖਿਲਾਫ ਮਿਤੀ 20/8/25 ਨੂੰ ਐਸਆਈ ਸਮਰਾਜ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦਾ ਰਵਾਨਾ ਸੀ, ਜਿੱਥੇ ਪਿੰਡ ਮੰਗੇਵਾਲਾ ਉਹਨਾਂ ਨੂੰ ਇਤਲਾਹ ਮਿਲੀ ਵੀ ਮੰਗੇਵਾਲਾ ਦੇ ਖੇਤਾਂ ਵਿੱਚ ਨਜਾਇਜ਼ Mining ਚੱਲ ਰਹੀ ਹੈ, ਜਿੱਥੇ ਮੌਕੇ 'ਤੇ ਪੁੱਜ ਕੇ ਐਸਆਈ ਸਮਰਾਜ ਅਤੇ ਪੁਲਿਸ ਪਾਰਟੀ ਨੇ 3 ਟਰੈਕਟਰ ਟਰਾਲੀਆਂ ਅਤੇ ਇੱਕ ਦੋਸ਼ੀ ਮੌਕੇ 'ਤੇ ਗ੍ਰਿਫਤਾਰ ਕੀਤਾ ਅਤੇ ਇੱਕ JCB ਕਬਜ਼ਾ ਪੁਲਿਸ 'ਚ ਲਈ ਗਈ ਸੀ। ਆਰੋਪੀ 2-3 ਜਣੇ ਸੀ, ਕਿਉਂਕਿ ਹਨੇਰਾ ਹੋਣ ਕਰਕੇ 12:30 1 ਵਜੇ ਦਾ ਟਾਈਮ ਸੀਗਾ ਅਤੇ ਆਸੇ ਪਾਸੇ ਝੋਨੇ ਦਾ ਹੋਣ ਕਰਕੇ ਅਤੇ ਹਨੇਰੇ ਦਾ ਫਾਇਦਾ ਉਠਾਉਂਦੇ ਮੌਕੇ ਤੋਂ ਭੱਜ ਗਏ ਸੀਗੇ। ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ। ਰੇਤਾ ਦੀ ਇੱਕ ਟਰਾਲੀ ਸੀ ਅਤੇ ਜਿਹੜੇ ਦੋ ਉੱਥੇ ਖੜ੍ਹੀਆਂ ਖੱਡੇ ਵਿੱਚ, ਜੋ ਕਿ JCB ਭਰਨ ਦੀ ਤਿਆਰੀ ਵਿੱਚ ਸੀਗੇ। ਜਦੋਂ ਉਹਨਾਂ ਨੇ ਪੁਲਿਸ ਦੀਆਂ ਗੱਡੀਆਂ ਦੇਖੀਆਂ ਅਤੇ ਉਦੋਂ ਮਤਲਬ ਮੌਕੇ ਤੋਂ ਭੱਜ ਗਏ।
ਸਰ, ਇਹ ਪਤਾ ਲੱਗ ਸਕਿਆ ਵੀ Mining ਕਦੋਂ ਤੋਂ ਚੱਲ ਰਹੀ ਹੈ ਉੱਥੇ?
ਸਾਨੂੰ ਤਾਂ ਉਸੇ ਦਿਨ ਹੀ ਇਹਨਾਂ ਨੂੰ ਇਤਲਾਹ ਮਿਲੀ ਸੀਗੀ। ਉਦੋਂ ਪਹਿਲਾਂ ਵੀ ਇੱਕ ਦੋ ਰੇਡ ਕੀਤੀ ਗਈ ਸੀ, Mining ਵਗੈਰਾ ਨਹੀਂ ਚੱਲ ਰਹੀ ਸੀਗੀ। ਸਾਨੂੰ ਜਿੱਥੇ ਵੀ ਕੋਈ ਇਤਲਾਹ ਮਿਲਦੀ ਹੈ ਵੀ ਕੋਈ ਖੇਤਾਂ ਵਿੱਚ ਜਾਂ ਕਿਤੇ ਹੋਰ ਵੀ ਨਜਾਇਜ਼ Mining ਕੀਤੀ ਜਾ ਰਹੀ ਹੈ, ਉਸ 'ਤੇ ਪੰਜਾਬ ਸਰਕਾਰ ਜੀ ਦੇ ਵੱਲੋਂ ਜੋ ਹਦਾਇਤਾਂ ਅਤੇ ਮਾਣਯੋਗ SSP ਸਾਹਿਬ ਸ਼੍ਰੀ ਅਜੇ ਗਾਂਧੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਪੰਜਾਬ ਸਰਕਾਰ ਮਾਣਯੋਗ DGP ਸਾਹਿਬ ਅਤੇ ਸ਼੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਮਾੜੇ ਅਨਸਰਾਂ ਖਿਲਾਫ ਅਤੇ ਨਜਾਇਜ਼ Mining ਕਰਨ ਵਾਲਿਆਂ ਦੇ ਖਿਲਾਫ ਮਿਤੀ ਮਿਤੀ 20/8/25 ਨੂੰ SI ਸਮਰਾਜ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦਾ ਰਵਾਨਾ ਸੀ, ਜਿੱਥੇ ਪਿੰਡ ਮੰਗੇਵਾਲਾ ਉਹਨਾਂ ਨੂੰ ਇਤਲਾਹ ਮਿਲੀ ਵੀ ਮੰਗੇਵਾਲਾ ਦੇ ਖੇਤਾਂ ਵਿੱਚ ਨਜਾਇਜ਼ Mining ਚੱਲ ਰਹੀ ਹੈ, ਜਿੱਥੇ ਮੌਕੇ 'ਤੇ ਪੁੱਜ ਕੇ SI ਸਮਰਾਜ ਅਤੇ ਪੁਲਿਸ ਪਾਰਟੀ ਨੇ 3 ਟਰੈਕਟਰ ਟਰਾਲੀਆਂ ਅਤੇ ਇੱਕ ਦੋਸ਼ੀ ਮੌਕੇ 'ਤੇ ਗ੍ਰਿਫਤਾਰ ਕੀਤਾ ਅਤੇ ਇੱਕ JCB ਕਬਜ਼ਾ ਪੁਲਿਸ 'ਚ ਲਈ ਗਈ ਸੀ। ਆਰੋਪੀ 2-3 ਜਣੇ ਸੀ, ਕਿਉਂਕਿ ਹਨੇਰਾ ਹੋਣ ਕਰਕੇ 12:30 1 ਵਜੇ ਦਾ ਟਾਈਮ ਸੀਗਾ ਅਤੇ ਆਸੇ ਪਾਸੇ ਝੋਨੇ ਦਾ ਹੋਣ ਕਰਕੇ ਅਤੇ ਹਨੇਰੇ ਦਾ ਫਾਇਦਾ ਉਠਾਉਂਦੇ ਮੌਕੇ ਤੋਂ ਭੱਜ ਗਏ ਸੀਗੇ। ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ। ਰੇਤਾ ਦੀ ਇੱਕ ਟਰਾਲੀ ਸੀ ਅਤੇ ਜਿਹੜੇ ਦੋ ਉੱਥੇ ਖੜ੍ਹੀਆਂ ਖੱਡੇ ਵਿੱਚ, ਜੋ ਕਿ JCB ਭਰਨ ਦੀ ਤਿਆਰੀ ਵਿੱਚ ਸੀਗੇ। ਜਦੋਂ ਉਹਨਾਂ ਨੇ ਪੁਲਿਸ ਦੀਆਂ ਗੱਡੀਆਂ ਦੇਖੀਆਂ ਅਤੇ ਉਦੋਂ ਮਤਲਬ ਮੌਕੇ ਤੋਂ ਭੱਜ ਗਏ।
ਸਰ, ਇਹ ਪਤਾ ਲੱਗ ਸਕੇ ਵੀ Mining ਕਦੋਂ ਤੋਂ ਚੱਲ ਰਹੀ ਹੈ ਉੱਥੇ?
ਸਾਨੂੰ ਤਾਂ ਉਸੇ ਦਿਨ ਹੀ ਇਹਨਾਂ ਨੂੰ ਇਤਲਾਹ ਮਿਲੀ ਸੀਗੀ। ਉਦੋਂ ਪਹਿਲਾਂ ਵੀ ਇੱਕ ਦੋ ਰੇਡ ਕੀਤੀ ਗਈ ਸੀ, Mining ਵਗੈਰਾ ਨਹੀਂ ਚੱਲ ਰਹੀ ਸੀਗੀ। ਸਾਨੂੰ ਜਿੱਥੇ ਵੀ ਕੋਈ ਇਤਲਾਹ ਮਿਲਦੀ ਹੈ ਵੀ ਕੋਈ ਖੇਤਾਂ ਵਿੱਚ ਜਾਂ ਕਿਤੇ ਹੋਰ ਵੀ ਨਜਾਇਜ਼ Mining ਕੀਤੀ ਜਾ ਰਹੀ ਹੈ, ਉਸ 'ਤੇ ਪੰਜਾਬ ਸਰਕਾਰ ਜੀ ਦੇ ਵੱਲੋਂ ਜੋ ਹਦਾਇਤਾਂ ਅਤੇ ਮਾਣਯੋਗ SSP ਸਾਹਿਬ ਸ਼੍ਰੀ ਅਜੇ ਗਾਂਧੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ।